ਜੀ ਤਰਨ ਤਰਨ ਪਲੇਸੋ ਜੋ ਮਾੜਿਆਂ ਅੰਥਰਾਂ ਖਿਲਾਫ ਨਿਰੰਤਰ ਇੱਕ ਮੁਹਿੰਮ ਚੱਲ ਰਹੀ ਹੈ ਉਸ ਮੁਹਿੰਮ ਦੇ ਵਿੱਚ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ ਜਿਹਨੂੰ ਐਸਪੀਡੀ ਅਤੇ ਡੀਐਸਪੀਡੀ ਲੀਡ ਕਰਦੇ ਆ ਉਹਨਾਂ ਦੀ ਟੀਮ ਨੂੰ ਇੱਕ ਦੋ ਚੰਗੀਆਂ ਸਫਲਤਾਵਾਂ ਮਿਲੀਆਂ ਨੇ ਇਹਦੇ ਵਿੱਚ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਐਂਡ ਵੈਪਨ ਹੈ ਜਿਹੜਾ ਉਹਦੇ ਮੋਡਿਊਲ ਬਸਟ ਕੀਤੇ ਗਏ ਨੇ ਅ ਪਹਿਲਾ ਹੈਗਾ ਮਕਦਮਾ ਨੰਬਰ 197 ਹੈ ਜਿਹੜਾ ਇਹ ਚਭਾਲ ਥਾਣੇ ਦਾ ਹੈ ਇਹਦੇ ਵਿੱਚ ਦੋ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਐ ਜੋ ਉਹ ਅਰੈਸਟ ਕੀਤੇ ਨੇ ਇਹਨਾਂ ਕੋਲੋਂ 1 ਕਿਲੋ 33 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਾਂ ਰਾਹੀਂ ਜਿਹੜੀ ਹੈ ਹਿਰੋਇਨ ਮੰਗਵਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਈਅਰ ਤੇ ਪੈਡਲਰਸ ਨੇ ਉਹਨਾਂ ਨੂੰ ਸਪਲਾਈ ਕਰਦੇ ਸੀ ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਦੇ ਚ ਅਸੀਂ ਇਸ ਕੇਸ ਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਨੇ ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ ਨਾਲ ਹੀ ਮੁਕੱਦਮਾ ਨੰਬਰ 211 ਹੈ ਜਿਹੜਾ ਇਹ ਖੇਮ ਕਰਨ ਦਾ ਮੁਕੱਦਮਾ ਹੈ ਜਿਦੇ ਚ ਇੱਕ ਡਰੋਨ ਅਤੇ ਇੱਕ 9mm ਗਲੌਕ ਤੇ ਦੋ ਜ਼ਿੰਦਾ ਰਾਊਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਹੈ ਜੋ ਅਰੈਸਟ ਕੀਤਾ ਗਿਆ ਹੈ ਅਮ ਇਹਦੇ ਜਿਵੇਂ ਸਿਮਿਲਰ ਮੋਡਿਸ ਆਪਰੇਂਡਾ ਇਹ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮੱਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ ਕੇਸ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੁੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੇ ਤਿੰਨੋ ਅਕਿਊਜ਼ ਨੇ ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਅ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਕਿ ਜਿਹੜੇ ਇਹ ਸਮਾਨ ਜਿਹੜਾ ਜਿਹਨਾਂ ਨੂੰ ਕੋ ਹੀਰਾਂ ਨ ਬੱਕਰੀ ਆ ਟਰਾਂ ਨ ਬੱਕਰਾ ਕੀ ਸਾਰੇ ਪਾਕਿਸਤਾਨ ਤੋਂ ਦੋਨਾਂ ਦੇ ਸਮੱਗਲਰਾਂ ਦੇ ਨਾਮ ਅਟੈਚ ਨੇ ਜੀ ਬਿਲਕੁਲ ਤੇ ਤਾਂ ਹੀ ਮੈਂ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਸਮਗਲਿੰਗ ਹੋ ਰਹੀ ਹੈ ਉਸ سلسلے ਦੇ ਵਿੱਚ ਸਾਨੂੰ ਚੰਗੀ ਸਫਲਤਾ ਮਿਲੀ ਹੈ ਕੋਈ ਅਨਾਂ ਤੇ ਪਹਿਲਾਂ ਵੀ ਕੇਸ ਦਰਜ ਇਹਦੇ ਵਿੱਚ ਡੂੰਘਾਈ ਇਸ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਫਿਲਹਾਲ ਇਹਨਾਂ ਦੇ ਜਿਹੜੇ ਕੇਸ ਇਸ ਸਾਹਮਣੇ ਨਹੀਂ ਆਏ ਕਦੋਂ ਤੋਂ ਮੈਡਮ ਕੰਮ ਕਰਦੇ ਆ ਰਹੇ ਨੇ ਇਹਦੇ ਵਿੱਚ ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ ਜਿਹੜੇ ਨਾਲ ਦੇ ਬੰਦੇ ਨੇ ਅਸੀਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਸਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ ਵੀ ਇਹ ਕਦੋਂ ਤੋਂ ਕਰਦੇ ਆ ਰਹੇ ਨੇ 3 ਦਿਨ ਦਾ ਪੁਲਿਸ ਰਿਕਾਰਡ ਬੰਦੇ ਕਿੱਥੇ ਲੱਖਾ ਬੰਦੀ ਦਿੱਤੀ ਤੇ ਬੜੀ ਵੱਡੀ ਗੱਲ ਛੋਟੇ ਚਬਾਲ ਨਾ ਕੀਤੇ ਅਜਾ ਜਿਹੜਾ ਇੱਕ ਡਰੋਨ ਸਿਸਟਮ ਆਪਣੇ ਲਗਾਇਆ ਗਿਆ ਵਾ ਗੱਡੀ ਲਗਾਈ ਹੈ ਜੀ ਉਹਦੇ ਜ਼ਰੀਏ ਚੀਜ਼ਾਂ ਸਾਹਮਣੇ ਆਈ ਹੈ ਕਿ ਜਾਂ ਇਹ ਵੈਸੇ ਹੀ ਜਿਹੜੇ ਰਾਤ ਵਗੈਰਾ ਬਾਰਡਰ ਤੇ ਅਕਸਰ ਵੇਖੇ ਜਾਂਦੇ ਸੀ ਨੇ ਡਰੋਨ ਸਿਸਟਮ ਤੋਂ ਵੱਖਰੇ ਤੌਰ ਤੇ ਰਿਕਵਰੀ ਹੋ ਰਹੀ ਹੈ ਉਹਦਾ ਵੀ ਅਸੀਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਸਾਂਝੀ ਕਰਦੇ ਹਾਂ ਜਿਹੜਾ ਇਹ ਹੈਗਾ ਇਹ ਡਿਫਰੈਂਟ ਇਨਪੁਟ ਤੇ ਕੀਤੀ ਗਈ ਹੈ ਮੈਂ ਜਸਤਾ ਜਿਵੇਂ ਚਲੋਂ ਦਾ ਬਹੁਤ ਜਾਂਦਾ ਪਿਆ ਬਟ ਉਹ ਹੁਣ ਹਿਅਰ ਮੈਨੇ ਜਾ ਰੋਣ ਮੈ ਨਹੀਂ ਇਸ ਤਰ੍ਹਾਂ ਇਸ਼ਾਰਾ ਕਰਦੇ ਕਿ ਕੀ ਕਰਾਂਗੇ ਨਹੀਂ ਇਸ਼ਾਰਾ ਤਾਂ ਜੀ ਇਹਦੇ ਇਹ ਕਰਦੇ ਨੇ ਕਿ ਜੋ ਦਰਨਦਾਨਾ ਪੁਲਿਸ ਹੈ ਮੁਜਤਦੀ ਨਾਲ ਕੰਮ ਕਰ ਰਹੀ ਹੈ ਤੇ ਸਾਡਾ ਨਿਰੰਤਰ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਜੇ ਵੀ ਜਿਸ ਵੀ ਤਰ੍ਹਾਂ ਦੀ ਕੋਈ ਅ ਸਮਗਲਿੰਗ ਦੀ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਐਂਡ ਉਹਦਾ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਹੈ ਉਹਦੀ ਤਫਤੀਸ਼ ਕੀਤੀ ਜਾਵੇ ਤਾਂ ਕਿ ਜਿਹੜਾ ਪੂਰਾ ਮੋਡਿਊਲ ਹੈ ਉਹ ਖਤਮ ਕੀਤਾ ਜਾ ਸਕੇ ਮੈਨੂੰ ਕੋਈ ਡਰਗ ਮੰਨੀ ਵੀ ਫੜੀ ਗਈ ਹਜੇ ਦੇ ਫਿਲਹਾਲ ਜਿਦਾ ਮੈਂ ਦੱਸਿਆ ਕਿ ਹਰੇ ਇਸ ਕੇਸ ਦੇ ਵਿੱਚ ਹੋਰ ਵੀ ਲੋਕ ਇਨਵੋਲਡ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਜਦੋਂ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਸਾਨੂੰ ਹੋਰ ਰਿਕਵਰੀ ਹੋਣਗੀ